ਸੰਗਤ ਜੀ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਇਹ ਬੇਨਤੀਆਂ ਬਹੁਤ ਜ਼ਰੂਰੀ ਬੇਨਤੀਆਂ ਨੇ। ਜੇਕਰ Baba Deep Singh Ji ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਸੌਣ ਤੋਂ ਪਹਿਲਾਂ ਇਸ ਪੰਕਤੀ ਦਾ ਜਾਪ ਜ਼ਰੂਰ ਕਰਨਾ ਹੈ। ਦਰਸ਼ਨ ਵੀ ਹੋਣਗੇ, ਸਭ ਕੁਝ ਮਿਲੇਗਾ ਵੀ, ਪ੍ਰਾਪਤ ਵੀ ਹੋਏਗਾ। ਸੰਗਤਾਂ ਆਪ ਕੁਝ ਬੇਨਤੀਆਂ ਜ਼ਰੂਰ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਂ ਕਰਨ ਤੇ ਆਪਾਂ ਗੁਰੂ ਦੀ ਬਾਣੀ ਵਿੱਚੋਂ ਇੱਕ ਪ੍ਰਮਾਣ ਪੜ੍ਹੇ ਹਾਂ। ਪਾਤਸ਼ਾਹ ਕਹਿੰਦੇ ਨੇ, ਜੋ ਕਿਛ ਠਾਕੁਰ ਕਾ ਸੋ ਸੇਵਕ, ਕਾ ਸੇਵਕ ਠਾਕੁਰ ਹੀ ਸੰਗ ਜਾਹਰ ਜੀ। ਪਾਲਣਹਾਰਾ ਪ੍ਰਭੂ ਤਾਂ ਆਪ ਹੈ, ਉਸ ਦੇ ਸੇਵਕਾਂ ਦਾ ਆਪਾ ਬਣ ਜਾਂਦਾ ਹੈ। ਠਾਕੁਰ ਤੇ ਸੇਵਕ ਦੇ ਅਧਿਆਤਮਿਕ ਜੀਵਨ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਠਾਕੁਰ ਦੇ ਚਰਨਾਂ ਵਿੱਚ ਜੁੜਿਆ ਰਹਿ ਕੇ ਸੇਵਕ ਲੋਕ ਪਰਲੋਕ ਵਿੱਚ ਪ੍ਰਗਟ ਹੋ ਜਾਂਦਾ। ਸਾਧ ਸੰਗਤ ਜੀ, ਜਿਹੜਾ ਗੁਰੂ ਨਾਲ ਜੁੜਦਾ ਹੈ ਉਸ ਨੂੰ ਅੰਤਰੀਵ ਗਿਆਨ ਵੀ ਹੋ ਜਾਂਦਾ ਹੈ ਤੇ ਬਾਹਰੀ ਗਿਆਨ ਵੀ ਹੋ ਜਾਇਆ ਕਰਦਾ ਹੈ। ਹੁਣ ਵਾਰੀ ਗਿਆਨ ਵੀ ਹੋ ਜਾਂਦਾ, ਉਸ ਨੂੰ ਅੰਤਰੀਵ ਗਿਆਨ ਵੀ ਹੋ ਜਾਂਦਾ ਹੈ। ਸੋ ਪਿਆਰਿਓ, ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ। ਜੋ ਸਾਧ ਸੰਗਤ ਆਪਾਂ ਜੇਕਰ ਗੁਰੂ ਦਾ ਦੀਦਾਰ ਕਰਨਾ ਚਾਹੁੰਦੇ ਹਾਂ ਜਾਂ ਸਤਿਗੁਰੂ ਦਾ ਦੀਦਾਰ ਕਰਨਾ ਚਾਹੁੰਦੇ ਹਾਂ ਜਾਂ ਫਿਰ ਪਾਤਸ਼ਾਹ ਦਾ ਦੀਦਾਰ ਕਰਨਾ ਚਾਹੁੰਦੇ ਹਾਂ ਜਾਂ ਫਿਰ ਸ਼ਹੀਦਾਂ ਦਾ ਦੀਦਾਰ ਕਰਨਾ ਚਾਹੁੰਦੇ ਹਾਂ, Baba Deep Singh Ji ਜਿਨ੍ਹਾਂ ਨੂੰ ਅਨੋਖੇ ਸ਼ਹੀਦ ਕਿਹਾ ਜਾਂਦਾ ਹੈ, ਤੇ ਸਾਧ ਸੰਗਤ ਤੇ ਆਪਾਂ ਨੂੰ ਸ਼ਬਦ ਨਾਲ ਜੁੜਨਾ ਪਏਗਾ, ਸ਼ਬਦ ਦੀ ਕਮਾਈ ਕਰਨੀ ਪਏਗੀ। ਸ਼ਬਦ ਗੁਰੂ ਪੀਰਾਂ ਗਹਿਰ ਗੰਭੀਰਾਂ, ਇਹ ਸ਼ਬਦ ਗੁਰੂ ਪੀਰਾਂ ਹੈ। ਸਾਡਾ ਪੀਰ ਹੀ ਸ਼ਬਦ ਹੈ ਜਿਹੜਾ ਗਹਿਰ ਗੰਭੀਰ ਹੈ, ਬਹੁਤ ਡੂੰਘਾਈ ਵਾਲਾ ਹੈ। ਸੋ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸ਼ਬਦ ਦੇ ਵਿੱਚ ਹੀ ਬਹੁਤ ਸਮੋ ਕੇ ਰੱਖਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਨੇ, ਲਾਹੇ ਪਰਦਾ ਠਾਕੁਰ ਜੋ ਭੇਟਿਓ ਤੋ ਬਿਸਰੀ ਤਾਤ ਪਰਾਈ। ਜਦੋਂ ਅੰਦਰੋਂ ਹਉਮੈ ਦਾ ਪਰਦਾ ਲਾਹ ਕੇ ਠਾਕੁਰ ਨੂੰ, ਤੱਤ ਪਰਮਾਤਮਾ ਨੂੰ ਤੱਕੇਗਾ ਤੇ ਪ੍ਰਭੂ ਮਿਲੇਗਾ, ਉਦੋਂ ਤੋਂ ਦਿਲ ਵਿੱਚ ਪਰਾਈ ਈਰਖਾ ਵੀ ਵਿਸਰ ਜਾਂਦੀ ਹੈ। ਤੇ ਜਦੋਂ ਗੁਰੂ ਦਾ ਦੀਦਾਰਾ ਹੋ ਜਾਏ ਤੇ ਸਾਧ ਸੰਗਤ ਆਪਾਂ ਨੂੰ ਓਨੇ ਸ਼ਬਦ ਦੀ ਕਮਾਈ ਕਰਨੀ ਪੈਣੀ, ਪਹਿਲਾਂ ਪਰਦਾ ਲਾਹੁਣਾ ਪੈਣਾ ਹੈ। ਭਰਮ ਦਾ ਪਹਿਲਾਂ ਅਕਲ ਤੋਂ ਪਰਦਾ ਲਾਹੁਣਾ ਪੈਣਾ ਹੈ। ਭਰਮ ਦਾ ਪਹਿਲੇ ਅਕਲ ਨੂੰ ਨਿਰੋਲ ਕਰਨਾ ਪੈਣਾ ਹੈ, ਪਹਿਲੇ ਮਤ ਨੂੰ ਨਿਰੋਲ ਕਰਨਾ ਪੈਣਾ ਹੈ। ਸਾਧ ਸੰਗਤ, ਮਤ ਨੂੰ ਨਿਰੋਲ ਕਰਕੇ ਆਪਣੇ ਅੰਦਰ ਉੱਜਲ ਮਤ ਨੂੰ ਪ੍ਰਗਟ ਕਰਨਾ ਪਏਗਾ। ਪਾਤਸ਼ਾਹ ਕਹਿੰਦੇ ਨੇ, ਭੈੜੀ ਮਤ ਦਾ ਤਿਆਗ ਕਰਕੇ ਉੱਜਲ ਮਤ ਭਾਵ ਕੀ ਹੈ?
ਚੰਗੀ ਮੱਤ ਦਾ ਅੰਦਰ ਉਛਾਲਾ ਕਰਨਾ ਪਏਗਾ। ਸਾਧ ਸੰਗਤ, ਚੰਗੀ ਤੇ ਸ਼ੁਭ ਮੱਤ ਦਾ ਪ੍ਰਗਟਾਵਾ ਕਰਨਾ ਪੈਣਾ ਹੈ। ਸਾਧ ਸੰਗਤ ਜੀ, ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਸੋ ਇਸ ਲਈ ਸੰਗਤ ਜੀ, ਆਪਾਂ ਗੁਰੂ ਦਾ ਦੀਦਾਰ ਕਰਨਾ ਹੈ ਤੇ ਸ਼ਬਦ ਨਾਲ ਸਾਂਝ ਜ਼ਰੂਰ ਪਾਉਣੀ ਹੈ। ਜੋ ਪ੍ਰਭ ਕੋ ਮਿਲਬੋਚ ਹੈ, ਖੋਜ ਸ਼ਬਦ ਮੈਂ ਲੇਹ। ਸ਼ਬਦ ਦੇ ਵਿੱਚੋਂ ਖੋਜਣਾ ਪੈਣਾ। ਕਈ ਸੱਜਣ ਪਿਆਰੇ ਇਹੋ ਜਿਹੇ ਵੀ ਨੇ ਮਹਾਂਪੁਰਖਾਂ ਦੀ ਜਿਨ੍ਹਾਂ ਨੇ ਸੰਗਤ ਕੀਤੀ ਹੈ, ਕਈ ਵਾਰੀ ਉਹਨਾਂ ਨੇ ਮਹਾਂਪੁਰਖਾਂ ਨੂੰ ਆਪੋ ਆਪਣੇ ਜੀਵਨ ਦੀ ਵਿਥਿਆ ਦੱਸੀ ਹੈ ਤੇ ਇਹ ਵੀ ਕਿਹਾ ਹੈ ਕਿ ਮਨ ਦੇ ਵਿੱਚ ਲਾਲਸਾ ਏ ਤੇ ਗੁਰੂ ਦਾ ਦੀਦਾਰਾ ਕਰਨਾ, ਪਾਤਸ਼ਾਹ ਦਾ ਦੀਦਾਰਾ ਕਰਨਾ। ਸੋ ਸਾਧ ਸੰਗਤ ਜੀ, ਗੁਰੂ ਦਾ ਦੀਦਾਰ ਕਰਨ ਵਾਸਤੇ, ਪਾਤਸ਼ਾਹ ਦਾ ਦੀਦਾਰ ਕਰਨ ਵਾਸਤੇ ਤੇ ਮਹਾਂਪੁਰਖਾਂ ਨੇ ਫਿਰ ਉਹਨਾਂ ਨੂੰ ਸ਼ਬਦ ਦੀ ਕਮਾਈ ਕਰਨ ਦੇ ਲਈ ਕਿਹਾ। 1.25 ਲੱਖ ਪਾਠ ਜਪਜੀ ਸਾਹਿਬ, ਜਾਫਰ ਚੌਪਈ ਸਾਹਿਬ, ਆਨੰਦ ਸਾਹਿਬ ਤੇ ਜਾਂ ਫਿਰ 51, ਜਿਹੜਾ 5100 ਪਾਠ ਸਾਧ ਸੰਗਤ ਇੱਕ ਚੀਜ਼ ਦਾ ਕੀਤਾ ਜਾਏ, ਜਿਹੜੀ ਮਰਜ਼ੀ ਬਾਣੀ ਦਾ, ਭਾਵ ਕਿ ਵੱਧ ਤੋਂ ਵੱਧ ਅਭਿਆਸ ਕੀਤਾ ਜਾਏ। ਜੇ ਅਭਿਆਸ ਪੱਲੇ ਹੈ, ਅਭਿਆਸ ਕੋਲੇ ਹੈ ਤੇ ਸਮਝ ਲਓ ਫਿਰ ਦੀਦਾਰਾ ਹੋਏਗਾ। ਜੇਕਰ ਕੋਲੇ ਅਭਿਆਸ ਨਹੀਂ ਤੇ ਸਾਧ ਸੰਗਤ ਜੀ, ਸਮਝ ਲਓ ਕਿ ਸਾਡੇ ਪੱਲੇ ਕੱਖ ਵੀ ਨਹੀਂ ਹੈ। ਆਸ ਹੈ ਤੇ ਸਾਧ ਸੰਗਤ ਸ਼ਬਦ ਦਾ ਫਿਰ ਦੀਦਾਰੇ ਵੀ ਹੋਣਗੇ, ਕੋਈ ਰੋਕ ਨਹੀਂ ਸਕਦਾ। ਅਖੱਟ ਖਜ਼ਾਨਾ ਸਤਿਗੁਰ ਦੀਆ, ਤੋਟ ਨਹੀਂ ਰੇ ਮੂਕੇ। ਭਾਈ ਸਤਿਗੁਰ ਨੇ ਪ੍ਰਭੂ ਦਾ ਨਾਮ ਇੱਕ ਅਜਿਹਾ ਖਜ਼ਾਨਾ ਦਿੱਤਾ ਹੈ ਜੋ ਕਦੇ ਮੁੱਕਣ ਵਾਲਾ ਨਹੀਂ ਹੈ, ਉਸ ਵਿੱਚ ਕਮੀ ਨਹੀਂ ਆ ਸਕਦੀ, ਉਹ ਖਤਮ ਨਹੀਂ ਹੋ ਸਕਦਾ। ਸਾਧ ਸੰਗਤ, ਅਚਰਜ ਏਕ ਸੁਨੋ ਰੇ ਭਾਈ, ਗੁਰ ਐਸੀ ਬੂਝ ਬੁਝਾਈ। ਇੱਕ ਹੋਰ ਅਨੋਖੀ ਗੱਲ ਸੁਣਾਈਏ। ਗੁਰੂ ਜੀ ਨੇ ਅਜਿਹੀ ਸਮਝ ਬਖਸ਼ ਦਿੱਤੀ ਹੈ ਜਿਸ ਦੀ ਬਰਕਤ ਨਾਲ ਸਤਿਗੁਰ ਕਿਰਪਾ ਕਰਦੇ ਨੇ। ਅਚਰਜ ਏਕ ਸੁਨੋ ਰੇ ਭਾਈ, ਗੁਰ ਐਸੀ ਬੂਝ ਬੁਝਾਈ। ਐਸੀ ਬਰਕਤ ਪਾਤਸ਼ਾਹ ਕਹਿੰਦੇ, ਲਾਹੇ ਪਰਦਾ ਠਾਕੁਰ ਜੋ, ਭੇਟਿਓ ਤਾਂ ਵਿਸਰੀ ਤਾਤ ਪਰਾਈ। ਤੇ ਸਤਿਗੁਰ ਕਹਿੰਦੇ ਨੇ, ਜਦੋਂ ਅੰਦਰੋਂ ਭਰਮ ਦਾ ਪਰਦਾ ਲਹਿ ਗਿਆ ਨਾ, ਅੰਦਰ ਇਹ ਗੱਲ ਚੇਤਨ ਹੋ ਗਈ, ਇਹ ਗੱਲ ਪਤਾ ਲੱਗ ਗਈ ਕਿ ਗੁਰੂ ਦਾ ਦੀਦਾਰਾ ਕਰਨਾ, ਪਾਤਸ਼ਾਹ ਦਾ ਦੀਦਾਰਾ ਕਰਨਾ ਜਾਂ ਸਤਿਗੁਰ ਦਾ ਦੀਦਾਰਾ ਕਰਨਾ ਕਿੰਜ ਹੋਏਗਾ, ਤੇ ਫਿਰ ਸੰਗਤ ਜੀ, ਫਿਰ ਅਸਲ ਦੇ ਵਿੱਚ ਕਿਰਪਾ ਹੋਣੀ, ਫਿਰ ਅਸਲ ਦੇ ਵਿੱਚ ਹੀ ਰਹਿਮਤ ਹੋਣੀ ਹੈ।
ਇਸ ਲਈ ਸੰਗਤ ਜੀ, ਜੇਕਰ ਤੁਸੀਂ ਵੀ ਸ਼ਹੀਦ ਸਿੰਘ Baba Deep Singh Ji ਦੇ ਨਾਲ ਜੁੜਨਾ ਚਾਹੁੰਦੇ ਹੋ, ਉਹਨਾਂ ਦੀ ਕਿਰਪਾ ਆਪਣੇ ਤੇ ਬਰਸਾਉਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਬਾਣੀ ਨਾਲ ਜੁੜੋ। ਬਾਣੀ ਚਾਹੇ ਕੋਈ ਵੀ ਹੋਏ, ਜਪਜੀ ਸਾਹਿਬ ਹੋਵੇ, ਆਨੰਦ ਸਾਹਿਬ ਹੋਵੇ, ਚੌਪਈ ਸਾਹਿਬ ਹੋਵੇ ਜਾਂ ਫਿਰ ਸੁਖਮਨੀ ਸਾਹਿਬ, ਜਾਂ ਫਿਰ ਤੁਸੀਂ ਕੋਈ ਵੀ ਹੋਰ ਬਾਣੀ ਲੈ ਸਕਦੇ ਹੋ। ਤੇ ਇਸ ਦਾ ਅਭਿਆਸ ਕਰਨਾ ਮਤਲਬ ਕਿ ਤੁਸੀਂ ਇਸ ਨੂੰ ਡੇਲੀ ਬੇਸ ਤੇ ਕਰਨਾ ਹੈ ਜੀ। ਜੇਕਰ ਸੰਗਤ ਜੀ ਰੋਜ਼ ਤੁਸੀਂ ਕਿਸੇ ਨਾ ਕਿਸੇ ਬਾਣੀ ਦਾ ਅਭਿਆਸ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਕੁਝ ਹੀ ਸਮੇਂ ਬਾਅਦ ਤੁਹਾਡੀ ਝੋਲੀ ਵੀ ਸ਼ਹੀਦ ਸਿੰਘਾਂ ਦੀ ਅਪਾਰ ਕਿਰਪਾ ਨਾਲ ਜ਼ਰੂਰ ਭਰੇਗੀ ਜੀ। ਕਦੇ ਵੀ ਆਪਣੇ ਮਨ ਦੇ ਵਿੱਚ ਕੋਈ ਵਹਿਮ ਲੈ ਕੇ ਨਹੀਂ ਆਉਣਾ ਕਿ ਇੱਕ ਦਿਨ ਮੈਂ 108 ਪਾਠ ਕਰ ਲਵਾਂ ਜਾਂ ਫਿਰ ਕੋਈ ਵੀ ਗਿਣਤੀ ਦੇ ਹਿਸਾਬ ਨਾਲ ਪਾਠ ਨੂੰ ਪੜ੍ਹ ਲਵਾਂ ਤਾਂ ਇੱਕ ਦਿਨ ਵਿੱਚ ਹੀ ਮੇਰੇ ਉੱਪਰ ਕਿਰਪਾ ਹੋ ਜਾਏਗੀ। ਤਾਂ ਸੰਗਤ ਜੀ, ਇੱਥੇ ਸਾਨੂੰ ਇਹ ਸੋਚਣ ਦੀ ਜ਼ਰੂਰਤ ਹੈ ਕਿ ਜੇਕਰ ਜਿਸ ਚੀਜ਼ ਦਾ ਅਭਿਆਸ ਜਿੰਨਾ ਜ਼ਿਆਦਾ ਕੀਤਾ ਜਾਏ, ਓਨਾ ਹੀ ਉਸ ਚੀਜ਼ ਦਾ ਫਲ ਵੀ ਸਾਨੂੰ ਜ਼ਿਆਦਾ ਮਿਲਦਾ ਹੈ। ਇੱਕ ਬੱਚਾ ਸਕੂਲ ਵਿੱਚ ਸਾਰਾ ਸਾਲ ਮਿਹਨਤ ਕਰਦਾ ਹੈ, ਸਾਰਾ ਸਾਲ ਸਕੂਲ ਵਿੱਚ ਹਰ ਇੱਕ ਬੁੱਕ ਨੂੰ ਪੜ੍ਹਦਾ ਹੈ, ਹਰ ਇੱਕ ਕਿਤਾਬ ਨੂੰ ਧਿਆਨ ਨਾਲ ਸਮਝਦਾ ਹੈ, ਫਿਰ ਹੀ ਸਾਲ ਦੇ ਅੰਤ 'ਚ ਜਾ ਕੇ ਉਸ ਦਾ ਨਤੀਜਾ ਵਧੀਆ ਆਉਂਦਾ ਹੈ। ਤਾਂ ਇਸੇ ਤਰ੍ਹਾਂ ਹੀ ਸੰਗਤ ਜੀ, ਤੁਹਾਨੂੰ ਵੀ ਬਾਣੀ ਦਾ ਅਭਿਆਸ ਰੋਜ਼ ਕਰਨਾ ਚਾਹੀਦਾ ਹੈ। ਸਵੇਰ ਟਾਈਮ ਕਰਨਾ ਚਾਹੀਦਾ, ਸ਼ਾਮ ਟਾਈਮ ਕਰਨਾ ਚਾਹੀਦਾ ਹੈ। ਜਦੋਂ ਵੀ ਤੁਹਾਨੂੰ ਠੀਕ ਲੱਗੇ, ਜਦੋਂ ਵੀ ਤੁਹਾਡਾ ਮਨ ਸੈਟਿਸਫਾਈਡ ਹੋਵੇ, ਤੁਸੀਂ ਉਸ ਵੇਲੇ ਹੀ ਬਾਣੀ ਪੜ੍ਹ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।